ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ, ਸੰਜੇ ਵਰਮਾ ਦੇ ਕਤਲ ਦੀ ਇੱਕ ਨਵੀਂ ਸੀਸੀਟੀਵੀ ਸਾਹਮਣੇ ਆ ਗਈ ਹੈ। ਸੰਜੇ ਵਰਮਾ ਨੂੰ ਗੋਲੀਆਂ ਮਾਰਦੇ ਦਿਖੇ ਨੇ ਹਮਲਾਵਰ। ਨਿਊ ਵੀਅਰ ਵੈਲ ਦੇ ਮਾਲਕ ਨੂੰ ਗੋਲੀਆਂ ਮਾਰੀਆਂ ਤੇ ਉਸ ਦੀ ਇੱਕ ਨਵੀਂ ਸੀਸੀਟੀਵੀ ਸਾਹਮਣੇ ਆ ਚੁੱਕੀ ਹੈ। ਸੰਜੇ ਵਰਮਾ ਦੇ ਕਤਲ ਦੀ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ। ਸੰਜੇ ਵਰਮਾ ਨੂੰ ਗੋਲੀਆਂ ਮਾਰਦੇ ਦੇਖੇ ਨੇ ਹਮਲਾਵਰ। ਦੱਸਦੇ ਕਿ ਇਸ ਤੋਂ ਪਹਿਲਾਂ ਸੀਸੀਟੀਵੀਜ਼ ਆਈਆਂ ਸੀ ਜਿਹੜੀਆਂ ਇਸ ਡਾਇਰੈਕਟ ਮੌਕਾ ਵਾਰਦਾਤ ਤੋਂ ਨਹੀਂ ਸੀ, ਪਰ ਹੁਣ ਇਹ ਸੀਸੀਟੀਵੀ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਗੋਲੀਆਂ ਮਾਰ ਕੇ ਭੱਜਦੇ ਹੋਏ ਦਿਖੇ ਨੇ ਹਮਲਾਵਰ।
ਦਿਹਾੜੇ ਵੀਅਰਵੈਲ ਦੇ ਸੰਚਾਲਕ ਸੰਜੇ ਵਰਮਾ ਦੀ ਵੀਡੀਓ ਆ ਗਈ, ਜਿਹਨੂੰ ਥੱਲੇ
ਇਹ ਦੋ ਹਮਲਾਵਰ ਨੇ, ਸ਼ੂਟਰ ਨੇ ਜਿਹੜੇ ਭੱਜਦੇ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਨਵੀਂ ਸੀਸੀਟੀਵੀ news18 punjab ਤੇ ਐਕਸਕਲੂਸਿਵ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। I20 ਕਾਰ 'ਚ ਸਵਾਰ ਸਨ ਸੰਜੇ ਵਰਮਾ ਤੇ ਕਾਰ 'ਚ ਸੰਜੇ ਵਰਮਾ ਨੂੰ ਗੋਲੀਆਂ ਮਾਰੀਆਂ ਗਈਆਂ। ਜਦੋਂ ਸੰਜੇ ਵਰਮਾ ਕਾਰ ਦੇ ਵਿੱਚ ਹੀ ਸੀ, I20 ਕਾਰ ਦੇ ਵਿੱਚ, ਤਾਂ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋਮਵਾਰ ਨੂੰ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ।
ਵੀਅਰਵੈਲ ਦੇ ਸੰਚਾਲਕ ਸੰਜੇ ਵਰਮਾ ਦੀ ਵੀਡੀਓ ਆ ਗਈ, ਜਿਹਨੂੰ ਥੱਲੇ ਅਬੋਹਰ ਚ ਆ ਵੇਖ ਲਓ।
news18 punjab ਤੇ ਐਕਸਕਲੂਸਿਵ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ।
ਦਿਨ ਦਿਹਾੜੇ ਵੀਅਰਵੈਲ ਦੇ ਸੰਚਾਲਕ ਸੰਜੇ ਵਰਮਾ ਦੀ ਵੀਡੀਓ ਆ ਗਈ, ਜਿਹਨੂੰ ਥੱਲੇ ਅਬੋਹਰ ਚ ਆ ਵੇਖ ਲਓ।
ਇਹ ਉਸ ਵੇਲੇ ਦੀਆਂ ਸੀਸੀਟੀਵੀ ਤਸਵੀਰਾਂ, ਇੱਕ ਚਿੱਟੇ ਰੰਗ ਦੀ I20 ਕਾਰ ਹੈ, ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ।
ਦਿਨ ਦਿਹਾੜੇ ਵੀਅਰਵੈਲ ਦੇ ਸੰਚਾਲਕ ਸੰਜੇ ਵਰਮਾ ਦੀ ਵੀਡੀਓ ਆ ਗਈ।
ਉਸੇ ਦੇ ਬਿਲਕੁਲ ਨੇੜੇ ਆਉਂਦੇ ਨੇ ਇਹ ਦੋ ਹਮਲਾਵਰ ਅਤੇ ਗੋਲੀਆਂ ਮਾਰ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਵਿੱਚ ਸੰਜੇ ਵਰਮਾ ਦੀ ਮੌਤ ਹੋ ਗਈ ਸੀ, ਕਤਲ ਉਹਨਾਂ ਦਾ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ। ਨਿਊ ਵੀਅਰ ਵੈਲ ਦੇ ਮਾਲਕ ਸੰਜੇ ਵਰਮਾ। ਤੇ ਹੁਣ ਉਸ ਮਾਮਲੇ ਦੇ ਵਿੱਚ ਹਾਲਾਂਕਿ ਇੱਕ ਐਨਕਾਊਂਟਰ ਹੋਇਆ ਜਿਸ ਦੇ ਵਿੱਚ ਦੋ ਬਦਮਾਸ਼ਾਂ ਨੂੰ ਢੇਰ ਕਰ ਦਿੱਤਾ ਗਿਆ ਹੈ, ਪਰ ਹਾਲੇ ਗੋਲੀਆਂ ਮਾਰਨ ਵਾਲੇ ਸ਼ੂਟਰ ਫਰਾਰ ਦੱਸੇ ਜਾ ਰਹੇ ਨੇ। ਕੁੱਲ 5 ਲੋਕ ਸੀ, ਮੁਲਜ਼ਮ ਸੀ, ਬਦਮਾਸ਼ ਸੀ ਇਸ ਦੇ ਵਿੱਚ ਵਾਰਦਾਤ 'ਚ ਇਨਵੋਲਵ, ਜਿਸ ਦੇ ਵਿੱਚ ਦੋ ਦਾ ਐਨਕਾਊਂਟਰ ਕਰ ਦਿੱਤਾ ਗਿਆ ਤੇ ਤਿੰਨ ਹਾਲੇ ਵੀ ਫਰਾਰ ਨੇ। ਤੇ ਇਹ ਉਸ ਵੇਲੇ ਦੀ ਸੀਸੀਟੀਵੀ ਜਦੋਂ ਕਰੀਬ 10:15 ਵਜੇ ਸੰਜੇ ਵਰਮਾ ਆਪਣੇ ਸ਼ੋਰੂਮ ਤੇ ਆਉਂਦੇ ਨੇ ਤੇ ਹਾਲੇ ਤਾਂ ਉਹਨਾਂ ਨੇ ਕਾਰ ਦੇ ਵਿੱਚੋਂ ਉਤਰਨਾ ਹੀ ਸੀ ਕਿ ਉਹ ਕਾਰ ਦੇ ਵਿੱਚ ਬੈਠੇ ਹੁੰਦੇ ਨੇ। ਉਸੇ ਦੌਰਾਨ ਹਮਲਾਵਰ ਪਹਿਲਾਂ ਤੋਂ ਘਾਤ ਲਾ ਕੇ ਬੈਠੇ ਸੀ, ਕਿਉਂਕਿ ਇਸ ਤੋਂ ਪਹਿਲਾਂ ਦੀ ਸੀਸੀਟੀਵੀ ਸਾਹਮਣੇ ਆਈ ਸੀ ਆਪੋਜ਼ਿਟ ਸਾਈਡ ਦੀ, ਜਿੱਥੇ ਇਹ ਸ਼ੋਰੂਮ ਹੈ ਉਸ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਦੋ ਹਮਲਾਵਰ ਬੈਠੇ ਸੀ। ਜਿਵੇਂ ਹੀ ਸੰਜੇ ਵਰਮਾ ਦੀ ਗੱਡੀ ਐਂਟਰ ਕਰਦੀ ਹੈ ਤਾਂ ਉਸੇ ਵੇਲੇ ਉੱਠਦੇ ਨੇ ਅਤੇ ਸੰਜੇ ਵਰਮਾ ਹਾਲੇ ਗੱਡੀ ਦੇ ਵਿੱਚੋਂ ਉਤਰੇ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਡਰਾਈਵਰ ਵਾਲੇ ਪਾਸੇ ਹੀ ਗੋਲੀਆਂ ਮਾਰ ਕੇ ਮਾਰ ਦਿੰਦੇ ਨੇ। ਤਾਂ ਹੁਣ ਦੱਸ ਦਈਏ ਕਿ 7 ਜੁਲਾਈ ਨੂੰ 10 ਵੱਜ ਕੇ ਕਰੀਬ 15-16 ਮਿੰਟ ਦੀ ਇਹ ਵੀਡੀਓ ਹੋਏਗੀ, ਕਿਉਂਕਿ ਦੋ ਸੀਸੀਟੀਵੀਆਂ ਪਹਿਲਾਂ ਆਈਆਂ ਸੀ ਜਿਸ ਦੇ ਵਿੱਚ 10 ਵੱਜ ਕੇ 12 ਮਿੰਟ ਦਾ ਸਮਾਂ ਸੀ ਜਦੋਂ ਇਹ ਹਮਲਾਵਰ ਆਪੋਜ਼ਿਟ ਸਾਈਡ ਤੇ ਬੈਠੇ ਸੀ, ਤੇ ਇੱਕ ਸੀਸੀਟੀਵੀ 10 ਵੱਜ ਕੇ 19 ਮਿੰਟ ਦੀ ਸੀਗੀ ਜਦੋਂ ਇਹ ਹਮਲਾਵਰ ਫਰਾਰ ਹੋ ਰਹੀ ਸੀ। ਤੇ ਇਹ ਮੌਕਾ ਏ ਵਾਰਦਾਤ ਦੀ ਉਹ ਸੀਸੀਟੀਵੀ ਜਿਸ ਦੇ ਵਿੱਚ ਸੰਜੇ ਵਰਮਾ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਸੀਸੀਟੀਵੀ ਦੇ ਵਿੱਚ ਇਹ ਹਮਲਾਵਰ ਕੈਦ ਹੋਏ ਨੇ। ਕਿਵੇਂ ਗੋਲੀਆਂ ਮਾਰੀਆਂ ਗਈਆਂ ਇਹ ਸੀਸੀਟੀਵੀ ਤਸਵੀਰਾਂ ਖੁਦ ਬਖੁਦ ਬਿਆਨ ਕਰ ਰਹੀਆਂ ਨੇ। ਸੰਜੇ ਵਰਮਾ ਮਾਲਵਾ ਦਾ ਇੱਕ ਵੱਡਾ ਸ਼ੋਰੂਮ, ਉਸ ਦੇ ਮਾਲਕ। ਹਾਲਾਂਕਿ ਉਸ ਮਾਮਲੇ ਦੇ ਵਿੱਚ ਪੁਲਿਸ ਕਹਿ ਰਹੀ ਹੈ ਕਿ ਅਸੀਂ ਜਲਦੀ ਹੀ ਬਾਕੀ ਸ਼ੂਟਰਾਂ ਨੂੰ ਵੀ ਕਾਬੂ ਕਰ ਲਵਾਂਗੇ। ਤੇ ਦੋ ਰਾਮ ਰਤਨ ਅਤੇ ਜਸਪ੍ਰੀਤ ਸਿੰਘ, ਦੋਹਾਂ ਦਾ ਐਨਕਾਊਂਟਰ ਬੀਤੇ ਕੱਲ ਸ਼ਾਮ ਨੂੰ ਕਰ ਦਿੱਤਾ ਗਿਆ। ਜਦੋਂ ਰਿਕਵਰੀ ਲਈ ਪੁਲਿਸ ਲੈ ਕੇ ਗਈ ਸੀ ਤਾਂ ਉਸ ਦੌਰਾਨ ਪੁਲਿਸ ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਤਾਂ ਇਹ ਸੰਜੇ ਵਰਮਾ ਨੂੰ ਮਾਰਨ ਵੇਲੇ ਦੀ ਸੀਸੀਟੀਵੀ ਫੁਟੇਜ।
ਇਸੇ ਖਬਰ ਤੇ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ। ਮਨੋਜ, ਐਕਸਕਲੂਸਿਵ ਸੀਸੀਟੀਵੀ ਅਸੀਂ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ, ਇਸ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਦੋ ਹਮਲਾਵਰ ਨੇ ਤੇ ਗੋਲੀਆਂ ਮਾਰੀਆਂ ਗਈਆਂ ਨੇ। ਤੁਹਾਡੇ ਕੋਲ ਕੀ ਕੁਝ ਜਾਣਕਾਰੀ?
ਦੇਖੋ ਰਣਵੀਰ, ਬਿਲਕੁਲ ਜਿੱਦਾਂ ਤੁਸੀਂ ਟਾਈਮ ਵੀ ਦੱਸ ਰਹੇ ਹੋ, ਇਹ ਬਿਲਕੁਲ ਐਗਜ਼ੈਕਟ ਟਾਈਮ ਸੀਗਾ ਕਿ ਕਿਸ ਤਰ੍ਹਾਂ ਇਹ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ
ਹਾਲਾਂਕਿ ਕੱਲ ਜਿਹੜੀ ਐਕਸਕਲੂਸਿਵ ਸੀਸੀਟੀਵੀ ਅਸੀਂ ਦਿਖਾਈ ਸੀ ਕਿ 10:12 ਦੇ ਵਿੱਚ ਉਹ ਬਿਲਕੁਲ ਸ਼ੋਰੂਮ ਦੇ ਸਾਹਮਣੇ ਇੱਕ ਰੇਹੜੀ ਦੇ ਬੈਕ ਸਾਈਡ ਤੇ ਲੁੱਕ ਕੇ ਬੈਠੇ ਹੋਏ ਸੀ ਔਰ ਬਿਲਕੁਲ 2-3 ਮਿੰਟਾਂ ਬਾਅਦ ਹੀ ਉਹ ਉੱਠ ਕੇ ਨਿਕਲ ਜਾਂਦੇ ਨੇ।
ਜੀ ਜੀ
ਉਹ ਬਿਲਕੁਲ ਦੇਖਦੇ ਕਿ I20 ਗੱਡੀ, ਯਾਨੀ ਕਿ ਜਿਹਦੇ 'ਚ ਸੰਜੇ ਵਰਮਾ ਆਇਆ ਸੀਗਾ, I20 ਗੱਡੀ ਸੀ ਔਰ ਉਹ ਡੇਲੀ ਰੂਟੀਨ ਵਾਈਜ਼ ਸੰਜੇ ਵਰਮਾ ਇਸੇ ਟਾਈਮ, ਅਨੁਪਮ, ਇਸੇ ਟਾਈਮ 10, 10:15 ਦੇ ਨੇੜੇ ਦੁਕਾਨ ਤੇ ਆਉਂਦੇ ਸੀ ਔਰ ਉਹਨਾਂ ਨੂੰ ਪਤਾ ਸੀ ਕਿਉਂਕਿ ਇਹ ਰੈਕੀ ਪਹਿਲਾਂ ਹੋ ਚੁੱਕੀ ਸੀ, ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ ਹੂੰ
ਔਰ ਇਹ ਜਿੱਦਾਂ ਹੀ ਉਹ, ਕਿਉਂਕਿ ਬਿਲਕੁਲ ਸ਼ੋਰੂਮ ਦੇ ਬਾਹਰ ਇੱਕ ਰੇਹੜੀ ਦੇ ਨਾਲ ਬੈਠੇ ਸੀ ਔਰ ਇੱਕ ਉਹਨਾਂ ਦਾ ਜਿਹੜਾ ਸਾਥੀ ਹੈ ਉਹ ਬਾਈਕ ਤੇ ਸਾਈਡ ਤੇ ਖੜਿਆ ਸੀਗਾ। ਹਾਲਾਂਕਿ ਦੋ ਬੰਦਿਆਂ ਨੇ ਇਹਦੇ ਫਾਇਰ ਕੀਤੇ ਨੇ, ਜਿਹੜੇ ਤਸਵੀਰਾਂ 'ਚ ਵੀ ਤੁਸੀਂ ਐਕਸਕਲੂਸਿਵ ਸੀਸੀਟੀਵੀ news18 ਦੇ ਕੋਲ ਮੌਜੂਦ ਹੈ ਕਿ ਜਿਸ ਤਰ੍ਹਾਂ ਉਹ 10:12 ਤੇ ਉਹ ਬੈਠੇ ਸੀ ਔਰ 2 ਮਿੰਟ ਬਾਅਦ ਹੀ ਉਹ ਦੇਖਿਆ ਤੁਸੀਂ ਕਿ ਉੱਠ ਕੇ ਜਿੱਦਾਂ ਹੀ ਉਹ ਗਏ ਹੈ, ਉਹਨਾਂ ਨੇ ਗੱਡੀ ਦੇਖੀ ਹੈ ਔਰ ਜਾ ਕੇ ਜਿੱਦਾਂ ਹੀ ਸੰਜੇ ਵਰਮਾ ਨੇ ਗੱਡੀ ਉੱਥੇ ਪਾਰਕ ਕੀਤੀ ਹੈ, ਨਾਲ ਦੇ ਨਾਲ ਹੀ ਪਿੱਛੋਂ ਆ ਕੇ ਉਹਨਾਂ ਨੇ ਤਾਬੜਤੋੜ ਫਾਇਰਿੰਗ ਕਰ ਦਿੱਤੀ।
ਜੀ
ਔਰ ਕੁਛ ਹੀ ਸੈਕਿੰਡਾਂ ਦੇ ਵਿੱਚ ਤੁਸੀਂ ਦੇਖੋ ਸੀਸੀਟੀਵੀ ਦੇ ਵਿੱਚ ਕਿ ਕੁਛ ਹੀ ਸੈਕਿੰਡਾਂ ਦੇ ਵਿੱਚ ਉਹਨਾਂ ਨੇ ਤਾਬੜਤੋੜ ਫਾਇਰਿੰਗ ਕਰਨ ਤੋਂ ਬਾਅਦ ਔਰ ਸਿੱਧਾ ਜਿਹੜਾ ਹੈ ਉਹ ਫਰਾਰ ਹੋ ਗਏ। ਔਰ ਉਸ ਤੋਂ ਬਾਅਦ 10:19 ਦੀ ਜਿਹੜੀ ਇਹ ਸੀਸੀਟੀਵੀ ਫੁਟੇਜ ਹੈ ਉਹ ਤੁਸੀਂ ਦੇਖੋ ਕਿ ਯਾਨੀ ਕਿ 3 ਤੇ 4 ਮਿੰਟ ਦੇ ਅੰਦਰ ਉਹ ਬਾਈਕ ਤੇ ਅੱਗੇ ਜਾਂਦੇ ਹੈ ਜਿੱਥੇ ਸੀਸੀ।
ਜੀ ਮਨੋਜ, ਜਿਸ ਢੰਗ ਦੇ ਨਾਲ ਇਹ ਸੀਸੀਟੀਵੀ ਸਾਹਮਣੇ ਆਈਆਂ ਤਾਂ ਮੰਨਿਆ ਜਾਵੇ ਕਿ ਜੇਕਰ ਤੁਸੀਂ ਜਾਣਕਾਰੀ ਇਸ ਬਾਰੇ ਰੱਖਦੇ ਹੋਵੋ ਕਿ ਸੰਜੇ ਵਰਮਾ ਹਾਲੇ ਗੱਡੀ ਦੇ ਵਿੱਚ ਹੀ ਸੀ ਤੇ ਕੀ ਉਹ ਗੱਡੀ ਡਰਾਈਵ ਕਰਕੇ ਖੁਦ ਲੈ ਕੇ ਆਏ ਸੀ ਜਾਂ ਪਿਛਲੀ ਸੀਟ ਤੇ ਸੀ ਜਾਂ ਫਰੰਟ ਸੀਟ ਤੇ ਹੀ ਉਹ ਬੈਠੇ ਸੀ ਤੇ ਹਾਲੇ ਤਾਂ ਉਹ ਗੱਡੀ ਦੇ ਵਿੱਚੋਂ ਨਿਕਲੇ ਵੀ ਨਹੀਂ ਤੇ ਜਦੋਂ ਹਮਲਾਵਰਾਂ ਨੇ ਉਹਨਾਂ ਦੇ ਗੋਲੀਆਂ ਮਾਰੀਆਂ?
ਦੇਖੋ ਬਿਲਕੁਲ ਰਣਵੀਰ, ਇਹ ਜਾਣਕਾਰੀ ਜਿਹੜੀ ਪੁਲਿਸ ਨੇ ਦਿੱਤੀ ਹੈ ਕਿ ਇਕੱਲੇ ਡਰਾਈਵ ਕਰ ਰਹੇ ਸੀਗੇ ਸੰਜੇ ਵਰਮਾ, ਇਕੱਲੇ ਹੀ I20 ਗੱਡੀ ਦੇ ਵਿੱਚ ਸਿੱਧਾ ਘਰ ਤੋਂ ਘਰ ਪਹੁੰਚੇ ਸੀਗੇ ਔਰ ਡਰਾਈਵਰ ਸੀਟ ਤੇ ਤੁਸੀਂ ਦੇਖੋ ਤਸਵੀਰਾਂ ਕਿ ਡਰਾਈਵਰ ਸੀਟ ਤੇ ਬੈਠੇ ਸੀ ਔਰ ਆਂਦੇ ਹੀ ਤਾਬੜਤੋੜ ਜਿਹੜੀ ਫਾਇਰਿੰਗ ਹੈ ਉਹ ਸ਼ੁਰੂ ਕਰ ਦਿੱਤੀ ਔਰ ਉਸ ਤੋਂ ਬਾਅਦ ਉਹ ਫਰਾਰ ਹੋ ਗਏ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਸਵਿਫਟ ਗੱਡੀ ਹੈ ਵਾਈਟ ਕਲਰ ਹਰਿਆਣਾ ਨੰਬਰ, ਉਹ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਯਾਨੀ ਕਿ ਪੂਰੀ ਪਲੈਨਿੰਗ ਸੀ ਕਿ ਅਸੀਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੇ ਆਣਗੇ, ਉੱਥੇ ਬਾਈਕ ਖੜੀ ਕਰਕੇ ਸਿੱਧਾ ਗੱਡੀ ਜਿਹੜੀ ਹੈਗੀ ਹੈ ਤੁਸੀਂ ਬਿਠਾ ਕੇ ਸਾਨੂੰ ਲੈ ਚਲੋ।
ਜੀ
ਇਹ ਪੂਰੀ ਪਲੈਨਿੰਗ ਸੀ, ਇਹ ਪੂਰੀ ਪਲੈਨਿੰਗ ਸੀ। 10:12 ਦੀ ਸੀਸੀਟੀਵੀ ਉੱਥੇ ਘੁੰਮਦੇ ਹੋਏ ਸ਼ੋਰੂਮ ਦੇ ਬਿਲਕੁਲ ਸਾਹਮਣੇ, ਉਹਦੀ ਤਸਵੀਰਾਂ ਸਾਡੇ ਕੋਲ ਮੌਜੂਦ ਹੈ।
ਜੀ ਬਿਲਕੁਲ ਮਨੋਜ, ਇਸ ਦੇ ਨਾਲ ਹੀ ਇਹ ਵੀ ਗੱਲ ਸਾਹਮਣੇ ਆ ਚੁੱਕੀ ਹੈ ਕਿ ਇੱਕ ਤਾਂ ਪਹਿਲਾਂ ਵੀ ਰੈਕੀ ਕੀਤੀ ਹੋਏਗੀ ਕਿ ਕਦੋਂ ਸੰਜੇ ਵਰਮਾ ਆਉਂਦੇ ਨੇ, ਕਦੋਂ ਜਾਂਦੇ ਨੇ, ਕਿਸ ਗੱਡੀ ਦੇ ਵਿੱਚ ਆਉਂਦੇ ਨੇ, ਤੇ ਇਸ ਦੇ ਨਾਲ ਹੀ ਜਿਹੜੀ ਜਾਣਕਾਰੀ ਮਿਲ ਰਹੀ ਸੀ ਕਿ ਇੱਕ ਮੁਲਜ਼ਮ ਜਿਸ ਦੀ ਪਹਿਚਾਣ ਹੋਈ ਹੈ ਸ਼ਕਤੀ ਹੈ ਤੇ ਇਹ ਇੱਕ ਦਿਨ ਪਹਿਲਾਂ ਹੀ ਅਬੋਹਰ ਆ ਚੁੱਕੇ ਸੀ ਤੇ ਜਿਹੜੇ ਦੋ ਇਹਨਾਂ ਦੇ ਸਾਥੀ ਨੇ ਮਲੋਟ ਦੇ ਵਿੱਚ ਵੀ ਰਹੇ ਸੀ ਤੇ ਇਸ ਦੇ ਨਾਲ ਹੀ ਰਾਜਪੁਰਾ ਪਟਿਆਲਾ ਤੋਂ ਇਹ ਸਾਰੇ ਪੰਜ ਦੇ ਪੰਜ ਗਏ ਸੀ।
ਉਸ ਤੋਂ ਬਾਅਦ ਇਹ 10:15 ਵਜੇ।
ਇਸ ਸੰਬੰਧੀ ਕੀ ਕੁਝ ਅਪਡੇਟ?
ਦੇਖੋ, ਬਿਲਕੁਲ ਇਹਦੇ ਵਿੱਚ ਇੱਕ ਜਿਹੜੀ ਜਾਣਕਾਰੀ ਸਾਹਮਣੇ ਆਈ ਔਰ ਪੁਲਿਸ ਨੇ ਵੀ ਇੱਕ ਪੂਰਾ ਇਹਦੇ ਵਿੱਚ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੀ ਮਦਦ ਨਾਲ, ਕਿਉਂਕਿ ਪਟਿਆਲਾ ਤੋਂ ਰਾਮ ਰਤਨ ਤੇ ਰਾਜਪੁਰਾ ਦੇ ਨੇੜੇ ਜਿਹੜਾ ਜਸਪ੍ਰੀਤ ਨੂੰ ਕਾਬੂ ਕੀਤਾ ਗਿਆ, ਇਹ ਪੂਰਾ ਜਿਹੜਾ ਕਨੈਕਸ਼ਨ ਹੈ ਕਿੱਥੋਂ ਸ਼ੁਰੂ ਹੁੰਦਾ? ਜਿਹੜੀ ਦੇਖੋ ਨਿਊਜ਼ 18 ਦੇ ਕੋਲ ਐਕਸਕਲੂਸਿਵ ਜਾਣਕਾਰੀ ਹੈ ਕਿ ਇੱਕ ਪੈਟਰੋਲ ਪੰਪ ਉੱਤੇ ਇਹ ਗੱਡੀ ਲੈ ਕੇ ਗਈ ਸੀ ਔਰ ਉੱਥੇ ਇੱਕ ਅਗਿਆਤ ਉੱਥੇ ਜਿਹੜਾ ਬੰਦਾ ਮਿਲਦਾ ਔਰ ਉਹਨਾਂ ਨੂੰ ਬੈਗ ਜਿਹੜਾ ਹੈ ਉਹ ਦਿੰਦਾ। ਹੁਣ ਬੈਗ ਦੇ ਵਿੱਚ ਵੈਪਨ ਸੀ, ਕੁਝ ਪੈਸਾ ਵੀ ਦੱਸਿਆ ਜਾ ਰਿਹਾ ਇਹਨਾਂ ਨੂੰ ਦਿੱਤਾ ਗਿਆ, ਔਰ ਜਿਸ ਤੋਂ ਬਾਅਦ ਹੁਣ ਇਹ ਵੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਕਨੈਕਸ਼ਨ ਉੱਥੇ ਦਾ ਕੀ ਹੈ। ਲਗਾਤਾਰ ਪੁਲਿਸ ਜਿਹੜੀ ਹੈਗੀ ਉਹ ਪੂਰਾ ਕੇਸ ਕੀਤੀ ਜਾ ਰਹੀ, ਕਿਉਂਕਿ ਦੋ ਜਿਹੜਾ ਜਿਨ੍ਹਾਂ ਦਾ ਕੱਲ ਇਨਕਾਊਂਟਰ ਹੋਇਆ ਹੈ ਉਹਨਾਂ ਦਾ ਬੜਾ ਅਹਿਮ ਰੋਲ ਇਹਦੇ ਵਿੱਚ ਰਿਹਾ ਹੈ, ਕਿਉਂਕਿ ਉਹ ਵੀ ਨਾਲ ਇਹਨਾਂ ਨੂੰ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾ ਰਹੇ ਸੀਗੇ ਔਰ ਕੁਝ ਫੰਡਿੰਗ ਵੀ ਜਿਹੜੀ ਹੈਗੀ ਇਹਨਾਂ ਨੂੰ ਮੁਹੱਈਆ ਕਰਾਈ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ।
ਜੀ ਜੀ, ਠੀਕ ਹੈ ਮਨੋਜ, ਬਹੁਤ ਸ਼ੁਕਰੀਆ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਇੱਕ ਹੋਰ ਐਕਸਕਲੂਸਿਵ ਸੀਸੀਟੀਵੀ ਸਾਹਮਣੇ ਆਈ ਹੈ। ਇਹ ਮੌਕਾ ਇਹ ਵਾਰਦਾਤ ਦੀ ਸੀਸੀਟੀਵੀ ਹੈ ਜਿਸ ਵੇਲੇ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਹਾਲਾਂਕਿ ਕੁੱਲ ਹੁਣ ਤੱਕ ਦੀ ਜਿਹੜੀ ਗਿਣਤੀ ਹੈ ਹਮਲਾਵਰਾਂ ਦੀ ਉਹ 5 ਸੀ, ਕਿਉਂਕਿ ਸਵਿਫਟ ਗੱਡੀ ਦੇ ਵਿੱਚ 2 ਮੁਲਜ਼ਮ ਸੀ, 3 ਬਾਈਕ ਤੇ ਸੀ ਤੇ 3 ਦੇ ਵਿੱਚੋਂ 2 ਜਿਹੜੇ ਨੇ ਉਹ ਗੋਲੀਆਂ ਚਲਾਉਂਦੇ ਨੇ, ਕਿਉਂਕਿ ਇੱਕ ਹਮਲਾਵਰ ਜਿਹੜਾ ਉਹ ਬਾਈਕ ਚਲਾ ਰਿਹਾ ਸੀ ਅਤੇ 2 ਹਮਲਾਵਰਾਂ ਦੇ ਵੱਲੋਂ ਇਹ ਅਟੈਕ ਕੀਤਾ ਗਿਆ ਸੰਜੇ ਵਰਮਾ ਦੇ ਉੱਤੇ। ਤੇ ਸੰਜੇ ਵਰਮਾ ਦੇ ਕਤਲ ਦੀ ਇਹ ਨਵੀਂ ਸੀਸੀਟੀਵੀ ਹੈ ਜਿਸ ਦੇ ਵਿੱਚ I20 ਕਾਰ ਦੇ ਵਿੱਚ ਸੰਜੇ ਵਰਮਾ ਕਰੀਬ 10:15 ਵਜੇ ਆਪਣੇ ਵੀਅਰਵੈਲ ਸ਼ੋਰੂਮ ਤੇ ਆਉਂਦੇ ਨੇ ਅਤੇ ਉਹ ਖੁਦ ਗੱਡੀ ਡਰਾਈਵ ਕਰ ਰਹੇ ਹੁੰਦੇ ਨੇ। I20 ਚਿੱਟੇ ਰੰਗ ਦੀ ਗੱਡੀ ਦੇ ਵਿੱਚ ਉਹ ਆਉਂਦੇ ਨੇ। ਜਿਉਂ ਹੀ ਉਹ ਆਪਣੇ ਸ਼ੋਰੂਮ ਦੇ ਅੱਗੇ ਗੱਡੀ ਪਾਰਕ ਕਰਦੇ ਨੇ, ਹਾਲੇ ਖੜਾ ਹੀ ਰਹੇ ਹੁੰਦੇ ਨੇ, ਹਾਲੇ ਬਾਹਰ ਨਿਕਲਣਾ ਹੀ ਹੁੰਦਾ ਏ ਕਿ ਉਸ ਤੋਂ ਪਹਿਲਾਂ ਪਹਿਲਾਂ ਹੀ ਘਾਤ ਲਾ ਕੇ ਬੈਠੇ ਹਮਲਾਵਰ ਉਹਨਾਂ ਤੇ ਟੁੱਟ ਪੈਂਦੇ ਨੇ, ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ, ਜਿਸ ਦੇ ਵਿੱਚ ਸੰਜੇ ਵਰਮਾ ਦੀ ਥਾਂ ਹੀ ਮੌਤ ਹੋ ਜਾਂਦੀ ਹੈ। ਸੰਜੇ ਵਰਮਾ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਸਪ੍ਰੀਤ ਅਤੇ ਰਾਮ ਰਤਨ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਪਟਿਆਲਾ ਨੇੜਿਓਂ ਕਾਬੂ ਕੀਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਜਿਹੜੇ 3 ਹਮਲਾਵਰ ਨੇ ਉਹ ਅਬੋਹਰ ਦੇ ਨੇੜੇ ਰਹਿੰਦੇ ਨੇ, ਸ਼ਕਤੀ ਦੇ ਘਰ ਰਹਿੰਦੇ ਨੇ ਤੇ ਦੂਜੇ 2 ਜਿਹੜੇ ਸਾਥੀ ਉਹਨਾਂ ਦੇ ਮਲੋਟ ਦੇ ਇੱਕ ਹੋਟਲ ਦੇ ਵਿੱਚ ਰਹਿੰਦੇ ਨੇ। ਜਿਸ ਤੋਂ ਬਾਅਦ ਇਹ ਇੱਕ ਦਿਨ ਪਹਿਲਾਂ ਹੀ ਇੱਥੇ ਪਹੁੰਚ ਚੁੱਕੇ ਸੀ 6 ਜੁਲਾਈ ਨੂੰ। ਹਾਲਾਂਕਿ 7 ਜੁਲਾਈ ਸਵੇਰੇ 10, 10:15 ਵਜੇ ਦੀ ਇਹ ਵਾਰਦਾਤ ਹੈ, ਉਸ ਤੋਂ ਪਹਿਲਾਂ ਹੀ ਹਮਲਾਵਰ ਇੱਥੇ ਪਹੁੰਚ ਚੁੱਕੇ ਸੀ ਤੇ 2 ਹਮਲਾਵਰ ਜਿਹੜੇ ਨੇ ਦੁਬਾਰਾ ਤੋਂ, ਕਿਉਂਕਿ ਹੋਟਲ ਦੇ ਵਿੱਚ ਚਲੇ ਜਾਂਦੇ ਨੇ ਮਲੋਟ, ਉਸ ਤੋਂ ਬਾਅਦ ਦੁਬਾਰਾ ਵਾਪਸ ਆਉਂਦੇ ਨੇ ਤੇ ਕਤਲ ਦੀ ਵਾਰਦਾਤ ਤੋਂ ਬਾਅਦ ਇਸੇ ਸਵਿਫਟ ਗੱਡੀ ਦੇ ਵਿੱਚ, ਇੱਕ ਹੋਰ ਸਵਿਫਟ ਗੱਡੀ ਦੇ ਵਿੱਚ ਇਹ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਇਹਨਾਂ ਨੂੰ ਤਿੰਨਾਂ ਨੂੰ ਬਠਿੰਡਾ ਛੱਡ ਕੇ ਰਾਮ ਰਤਨ ਤੇ ਜਸਪ੍ਰੀਤ ਅੱਗੇ ਫਰਾਰ ਹੁੰਦੇ ਨੇ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਰਾਜਪੁਰਾ ਪਟਿਆਲਾ ਨੇੜੇ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ। ਹਾਲਾਂਕਿ ਜਦੋਂ ਪੁਲਿਸ ਉਹਨਾਂ ਨੂੰ ਰਿਕਵਰੀ ਲਈ ਲੈ ਕੇ ਜਾਂਦੀ ਹੈ ਤਾਂ ਉਹ ਪੁਲਿਸ ਤੇ ਗੋਲੀ ਚਲਾਉਂਦੇ ਨੇ ਤੇ ਰਾਮ ਰਤਨ ਤੇ ਜਸਪ੍ਰੀਤ ਨੂੰ ਪੁਲਿਸ ਢੇਰ ਕਰ ਦਿੰਦੀ ਹੈ। ਪਰ ਇਹ ਉਸ ਦੌਰਾਨ ਦੀ ਸੀਸੀਟੀਵੀ ਜਦੋਂ ਸੰਜੇ ਵਰਮਾ ਦਾ ਕਤਲ ਕੀਤਾ ਗਿਆ ਗੋਲੀਆਂ ਮਾਰ ਕੇ।